ਇਹ ਜੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਲੰਧਰ ਰੂਰਲ ਸਰ ਹਰਵਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਜਿਹੜਾ ਚੱਲ ਰਿਹਾ ਵਾ, ਉਹਨੂੰ ਇੱਕ ਥਾਣਾ ਸਿਟੀ ਪੁਲਿਸ ਵੱਲੋਂ ਇੱਕ ਵਧੀਆ ਹੁੰਗਾਰਾ ਮਿਲਿਆ, ਜਦੋਂ ਏਐਸਆਈ ਜਗਤਾਰ ਸਿੰਘ ਨੇ ਤਿੰਨ ਵਿਅਕਤੀ ਜਿਹੜੇ 120 ਨਸ਼ੀਲੀਆਂ ਗੋਲੀਆਂ ਦੇ ਨਾਲ ਜਿਹੜਾ ਉਹਨਾਂ ਨੂੰ ਕਾਬੂ ਕਰਕੇ ਤੇ ਕੇਸ ਰਜਿਸਟਰ ਕੀਤਾ ਹੈ। ਇਸ ਨੂੰ ਦੱਸਣਾ ਚਾਹਾਂਗਾ ਕਿ ਇਹਦੇ ਚ ਇੱਕ ਸਰਬਜੀਤ ਸਿੰਘ ਉਰਫ ਸਾਬੀ ਹੈ, ਜੋ ਕਿ ਬੀਟਲ ਝੁੱਗੀਆਂ ਦਾ ਰਹਿਣ ਵਾਲਾ ਹੈ, ਸਨ ਆਫ ਗੁਰਦੇਵ ਸਿੰਘ। ਇਹ ਤੇ ਆਲਰੇਡੀ ਚਾਰ ਪੰਜ ਪਰਚੇ ਪਹਿਲੇ ਦਰਜ ਹੈ। ਔਰ ਇੱਕ ਸੌਰਵ ਹੈ ਪੁੱਤਰ ਤਰਸੇਮ ਸਿੰਘ, ਵਾਸੀ ਗੁਰੂ ਨਾਨਕਪੁਰਾ ਹੈ। ਇਹ ਵੀ ਕਾਫੀ ਬਦਨਾਮ ਸੀ ਔਰ ਇੱਥੇ ਵੀ ਪਹਿਲੇ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈ। ਔਰ ਇੱਕ ਇਹਦਾ ਸਾਲਾ ਹੈ ਅਜੇ ਕੁਮਾਰ ਪੁੱਤਰ ਸੁਖਵਿੰਦਰ ਸਿੰਘ, ਵਾਸੀ ਮੁਹੱਲਾ ਗੁਰੂ ਨਾਨਕਪੁਰਾ। ਇਹ ਤਿੰਨੇ ਜਣੇ ਮੋਟਰਸਾਈਕਲ ਤੇ ਆ ਰਹੇ ਸੀਗੇ। ਇਹਨਾਂ ਦੇ ਕੋਲ ਨਸ਼ੀਲਾ ਪਦਾਰਥ ਬਰਾਮਦ ਕਰਕੇ ਤੇ ਇਹਨਾਂ ਦੇ ਅਗੇਂਸਟ ਜਿਹੜਾ ਐਨਡੀਪੀਐਸ ਐਕਟ ਦਾ ਕੇਸ ਦਰਜ ਕੀਤਾ ਗਿਆ।
ਸਰ, ਇਹ ਗੋਲੀਆਂ ਕਿੱਥੋਂ ਲੈ ਕੇ ਆਉਂਦੇ ਸੀ ਤੇ?
ਉਹ ਸਾਡਾ ਜਿਹੜਾ ਸਾਰਾ ਜਿਹੜਾ ਇਹ ਜਾਂਚ ਦਾ ਵਿਸ਼ਾ ਹੈ, ਉਹ ਅਸੀਂ ਇਹਨਾਂ ਦਾ ਜਿਹੜਾ ਵਾ ਲੈ ਕੇ ਪੁਲਿਸ ਰਿਮਾਂਡ ਲੈ ਕੇ ਹੋਰ ਇਹਨਾਂ ਕੋਲ ਬਰੀਕੀ ਨਾਲ ਪੁੱਛਗਿੱਛ ਕਰਾਂਗੇ। ਹਾਂਜੀ, ਪਹਿਲੇ ਮੈਂ ਦੱਸ ਚੁੱਕਿਆ ਜੀ ਤੁਹਾਨੂੰ ਵੀ ਜਿਹੜਾ ਸਰਬਜੀਤ ਸਾਬੀ ਹੈਗਾ ਵਾ, ਬੀਟਲ ਝੁੱਗੀਆਂ ਮਹਿਤਪੁਰ ਦਾ ਰਹਿਣ ਵਾਲਾ ਹੈ, ਇਹਦੇ ਤੇ ਚਾਰ ਪਰਚੇ ਦਰਜ ਹੈ ਐਨਡੀਪੀਐਸ ਦੇ। ਜਿਹੜਾ ਸੌਰਵ ਹੈ, ਇੱਥੇ ਵੀ ਐਨਡੀਪੀਐਸ ਦੇ ਪਰਚੇ ਦਰਜ ਹੈਗੇ ਆ ਔਰ ਅਜੇ ਕੁਮਾਰ ਜਿਹੜਾ ਇੱਥੇ ਵੀ ਕੇਸ ਰਜਿਸਟਰਡ ਹੈ। ਔਰ ਇਹ ਆਪਸ ਦੇ ਵਿੱਚ ਸੌਰਵ ਤੇ ਅਜੇ ਕੁਮਾਰ ਜਿਹੜੇ ਆਪਸ ਵਿੱਚ ਜੀਜਾ ਸਾਲਾ ਨੇ।
ਰਹਿਣ ਵਾਲੇ ਕਿੱਥੋਂ ਦੇ?
ਇਹ ਦੋਨੇ ਜਿਹੜੇ ਹੈਗੇ ਆ ਗੁਰੂ ਨਾਨਕਪੁਰਾ ਦੇ ਰਹਿਣ ਵਾਲੇ ਨੇ, ਗੁਰੂ ਨਾਨਕਪੁਰਾ ਨਕੋਦਰ ਦੇ ਦੋ। ਔਰ ਤੀਸਰਾ ਜਿਹੜਾ ਸਰਬਜੀਤ ਸਿੰਘ ਹੈਗਾ ਵਾ ਸਾਬੀ, ਇਹ ਬੀਟਲ ਝੁੱਗੀਆਂ ਮਹਿਤਪੁਰ ਦਾ ਰਹਿਣ ਵਾਲਾ ਹੈ।
ਤੇ ਸਰ, ਇਹਨਾਂ ਕੋਲ ਹੋਰ ਕੀ ਬਰਾਮਦ ਹੋਇਆ ਜੀ?
ਇਹਨਾਂ ਕੋਲ ਇੱਕ ਮੋਟਰਸਾਈਕਲ ਤੇ ਅਜੇ ਤੱਕ ਉਹ ਹੀ ਬਰਾਮਦ ਕੀਤਾ ਹੈ। ਬਾਕੀ ਅਸੀਂ ਹੋਰ ਇਹਨਾਂ ਕੋਲ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਉਹਦੇ ਵਿੱਚ ਹੋਰ ਅੱਗੇ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਪਤਾ ਕੀਤੇ ਜਾਣਗੇ ਕਿ ਕਿੱਥੋਂ ਇਹ ਲੈ ਕੇ ਆਉਂਦੇ ਸੀਗੇ ਤੇ ਕਿੱਥੇ ਕਿੱਥੇ ਵੇਚਦੇ ਸੀਗੇ।
ਸਰ, ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ, ਇਹਨਾਂ ਦਾ ਆਪਣਾ ਜਾਂ ਚੋਰੀ ਦਾ ਹੈ?
ਉਹ ਮੋਟਰਸਾਈਕਲ ਜਿਹੜਾ ਹੈਗਾ ਵਾ, ਉਹ ਸਰਬਜੀਤ ਸਿੰਘ ਸਾਬੀ ਦੇ ਕਿਸੇ ਜਾਣਕਾਰ ਦਾ। ਉਹ ਵੀ ਸਾਡਾ ਜਿਹੜਾ ਪਲਸਰ ਬਲੈਕ ਕਾਲੇ ਰੰਗ ਦਾ ਵਾ, ਉਹ ਵੀ ਸਾਰਾ ਅਸੀਂ ਉਹਦਾ ਆਰਸੀ ਔਰ ਦੂਜਾ ਸਾਰਾ ਵੈਰੀਫਾਈ ਕਰਾ ਰਹੇ ਹਾਂ ਵੀ ਜੋ ਇਹ ਕਹਿ ਰਿਹਾ ਸਹੀ ਕਹਿ ਰਿਹਾ ਜਾਂ ਕਿ ਜਾਂ ਚੋਰੀ ਦਾ ਜਾਂ ਦੂਸਰਾ, ਉਹ ਵੀ ਅਸੀਂ ਜਿਹੜਾ ਉਹ ਐਂਗਲ ਵੀ ਅਸੀਂ ਦੇਖ ਰਹੇ ਹਾਂ।
ਸਰ, ਨਕੋਦਰ ਦੇ ਵਿੱਚ ਜਦੋਂ ਲਗਾਤਾਰ ਜਿਹੜੇ ਆ ਗੋਲੀਆਂ ਫੜ ਹੋ ਰਹੀਆਂ, ਮੈਡੀਕਲ ਸਟੋਰਾਂ ਦੀ ਜਾਂਚ ਕਦੋਂ ਤੱਕ ਕਰਾਓਗੇ?
ਮੈਡੀਕਲ ਸਟੋਰ ਜਿਹੜੇ ਨੇ ਜੀ, ਮੈਡੀਕਲ ਸਟੋਰਾਂ ਤੇ ਆਲਰੇਡੀ ਅਸੀਂ ਜਿਹੜਾ ਵਾ ਡਰੱਗ ਇੰਸਪੈਕਟਰ ਨੂੰ ਲੈ ਕੇ ਤੇ ਪਿਛਲੇ ਹਫਤੇ ਅਸੀਂ ਰੇਡ ਕੀਤਾ ਸੀਗਾ, ਤਾਂ ਨੂਰਮਹਿਲ ਦੇ ਤੇ ਨਕੋਦਰ ਦੇ ਜਿਹੜੇ ਕੁਝ ਬਦਨਾਮ ਜਿਹੜੇ ਸੀਗੇ, ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਔਰ ਦੂਸਰਾ ਵੀ, ਬਟ ਇਹ ਜਿਹੜੇ ਹੈਗੇ ਆ, ਇਹ ਮਹਿਤਪੁਰ ਸਾਈਡ ਤੋਂ ਜਿਹੜਾ ਆਇਆ ਸੀਗਾ ਇਹ ਬੰਦਾ, ਹੁਣ ਉੱਥੋਂ ਪਤਾ ਕਰਦੇ ਆ ਵੀ ਕਿੱਥੋਂ ਇਹ ਲੈ ਕੇ ਆਂਦਾ ਸੀ, ਸਾਰਾ ਕੀ ਅੱਗੇ ਹੈਗਾ।
Thank you.